ਆ ਕਮਲੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਜੱਗੀ ਬਾਈ ਕੋਲ ਪਹੁੰਚ ਚੁੱਕੇ ਆ ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ, ਨਾਲੇ ਅੱਜ ਬਾਈ ਦਾ ਜਨਮ ਦਿਨ ਆ ਤੇ ਮੇਰੇ ਭਰਾ ਸਾਰਿਆਂ ਨੂੰ ਮੁਬਾਰਕਾਂ ਦੇਣੀਆਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡੇ ਜਨਮ ਦਿਨ ਬਹੁਤ ਬਹੁਤ ਮੁਬਾਰਕਾਂ ਭਾਈ।
ਬਹੁਤ ਬਹੁਤ ਭਾਈ, ਤੁਹਾਨੂੰ ਵੀ ਬਹੁਤ ਬਹੁਤ ਡਬਲ ਡਬਲ ਜੀ ਤੁਹਾਨੂੰ।
ਮਹਾਰਾਜ ਤੁਹਾਡੀ ਲੰਮੀ ਉਮਰ ਕਰੇ।
ਹੋਰ
ਤੇ ਐਂ ਜੁਗਿਆ ਤੁਹਾਨੂੰ ਬਹੁਤ ਮੁਬਾਰਕਾਂ ਭਾਈ।
ਬਹੁਤ ਬਹੁਤ ਜੀ, ਮਹਾਰਾਜ ਸਰਬੱਤ ਦਾ ਹੀ ਭਲਾ ਕਰੇ ਮਹਾਰਾਜ। ਹੋਰ ਸੁਣਾਓ ਕਿੱਦਾਂ, ਠੀਕ ਠਾਕ? ਵਧੀਆ।
ਜੱਗੀ ਤੁਹਾਨੂੰ ਪਤਾ ਹੀ ਨਹੀਂ ਸੀ ਜਨਮ ਦਿਨ ਅੱਜ?
ਹਾਂਜੀ, ਨਹੀਂ ਪਤਾ ਸੀ, ਮੈਂ ਕਿਹਾ ਚੱਲ ਲੋਕ ਲਗਾ ਕੇ ਕਰਦੇ, ਪਰ ਪਤਾ ਲੱਗ ਗਿਆ।
ਪਤਾ ਨਹੀਂ ਕਿ ਨਹੀਂ? ਹੈ?
ਚਲੋ ਕੋਈ ਨਹੀਂ।
ਨਹੀਂ ਨਹੀਂ, ਚਲੋ ਕੋਈ ਨਹੀਂ ਜੱਗੀ,
ਹਾਂਜੀ, ਜਨਮ ਦਿਨ ਦਾ ਤੇ ਪਤਾ ਹੀ ਵੈਸੇ ਤਰੀਕ ਦਾ ਚਲੋ ਮਨਾਇਆ ਨਹੀਂ ਉਦਾਂ ਕਦੀ ਤੁਹਾਨੂੰ।
ਇਹ ਖੁਸ਼ੀ ਵਾਲਾ ਟਾਈਮ ਹੁੰਦਾ ਕਿ ਨਹੀਂ?
ਹਾਂਜੀ ਹਾਂਜੀ, ਕੇਕ ਕੂਕ ਕਦੀ ਕੱਟਿਆ ਹੀ ਨਹੀਂ ਆ।
ਨਹੀਂ ਅੱਜ ਕੱਟੋ ਫਿਰ ਜੱਗੀ ਜਾ ਕੇ, ਅੱਜ ਜਾਓ ਸ਼ਹਿਰ।
ਹਾਂਜੀ, ਅੱਜ ਹੁਣ ਇਕੱਠੇ ਹੀ ਕੱਟਦੇ ਆ ਤੇ ਉਹ ਵੀ ਆਪਣੇ ਆਏ ਅੱਜ ਸੱਜਣ ਬੇਲੀ ਵੀ।
ਆ ਬਾਈ ਹੁਣੇ ਆਏ ਬੈਠੇ ਸੇਖੇ ਤੋਂ, ਤੇ ਇਹਨਾਂ ਦੀ ਸਾਰੀ ਮਿਹਰਬਾਨੀ ਹੈ, ਇਹੀ ਮਾਲ ਮੂਲ ਦਵਾਉਂਦੇ ਇਹੀ ਬਾਈ ਹੁਣੇ।
ਹਾਂਜੀ, ਆਪਣੇ ਦਲਾਲ ਆ, ਮਾਲ ਦਵਾਉਂਦੇ, ਅੱਜ ਫੇਰ ਹਾਜ਼ਰ ਹੋਏ ਆਪਣੇ ਕੋਲ।
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਕੋਈ ਨਹੀਂ, ਓਏ ਆ ਜਾਓ ਯਾਰ, ਫਿਰ ਕੀ ਹੋ ਗਿਆ?
ਹਾਂਜੀ, ਆ ਜਾਓ ਆ ਜਾਓ, ਕੋਈ ਗੱਲ ਨਹੀਂ। ਹੋਰ ਸੁਣਾਓ ਕਿੱਦਾਂ, ਠੀਕ ਠਾਕ? ਵਧੀਆ। ਲੇਟ ਹੀ ਬੜਾ ਕਰਤਾ ਅੱਜ ਤੁਸੀਂ, ਅੱਜ ਤੀਜੀ ਮੈਂ ਸਾ ਚੌਥੀ ਵਾਰ, ਚੌਥੀ ਵਾਰ ਪਾਣੀ ਮਾਰਤਾ ਅਸੀਂ ਤੇ।
ਅੱਜ 12 ਟਾਈਮ ਤੇ 3 ਵੱਜ ਗਏ ਜੀ। ਬਾਈ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਠੀਕ ਠਾਕ ਜੀ? ਇਹਨਾਂ ਦੀ ਸਾਰੀ ਮਿਹਰਬਾਨੀ ਹੈ, ਇਹੀ ਮਾਲ ਮੂਲ ਲੈ ਕੇ ਦਿੰਦੇ ਆ।
ਨਹੀਂ, ਹਾਂਜੀ ਹਾਂਜੀ, ਨਹੀਂ ਬੜਾ ਆਪਣਾ ਪ੍ਰੇਮ ਆ, ਮਹਾਰਾਜ ਦੀ ਕਿਰਪਾ ਵਾ, ਬੜਾ ਹੀ ਆਪਣਾ।
ਹਾਂ
ਚਲੋ ਮਾਲ ਡੰਗਰ ਦੀ ਗੱਲ ਅਲੱਗ ਹੁੰਦੀ ਆ, ਬੰਦੇ ਦਾ ਪ੍ਰੇਮ ਹੁੰਦਾ ਭਾਜੀ।
ਹਾਂ, ਪ੍ਰੇਮ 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 ਵੱਖਰਾ ਜੀ।
ਬਾਕੀ ਅੱਜ ਬਾਈ ਦਾ ਬਰਥਡੇ ਸੀ, ਅਸੀਂ ਇਹਨੂੰ ਵਧਾਈਆਂ ਦੇਣ ਆਏ ਆ, ਸਪੈਸ਼ਲ ਆਏ ਅਸੀਂ ਚੱਲ ਕੇ।
ਚਲੋ ਜਦੋਂ ਦਾ ਆਪਣਾ।
ਸ਼ਿਵੈਲ ਵਧਾਈਆਂ ਦੇਣ ਹੀ ਆਏ ਵਿਚਾਰੇ।
ਮਹਾਰਾਜ ਇਹਨੂੰ ਤੰਦਰੁਸਤੀ ਰੱਖੇ, ਲੰਮੀ ਉਮਰ ਬਖਸ਼ੇ ਇਹਨੂੰ ਜੀ,
ਹਾਂਜੀ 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 ਹਾਂਜੀ,
ਵੇਲੋ ਕਿੰਨੀ ਜੱਗੀ, ਕਿੰਨੀ ਲੰਮੀ ਉਮਰ ਅਸੀਂ ਮੰਗਦੇ ਨਾ, ਸ਼ੰਭੂ ਮੰਗਦਾ
ਮਾਲਕ ਚੜ੍ਹਦੀ ਕਲਾ ਰੱਖੇ।
ਬਿਲਕੁਲ ਬਿਲਕੁਲ ਸਹੀ ਗੱਲ ਭਾਜੀ।
ਇਹ ਬਾਈ ਨੇ, ਹਨਾ?
ਅਸੀਂ ਅੱਗੇ ਗੱਲਾਂ ਕਰੀਦੀਆਂ ਵਾਂ ਕਿ ਇੱਕ ਕੰਮ ਤੋਂ ਨਾ, ਚਲੋ ਇਹ ਨਹੀਂ ਕਿ ਮੈਂ ਕਿਸੇ ਨੂੰ ਰੋਟੀ ਦਿੰਦਾ ਚਾਹੇ ਤੁਸੀਂ ਦਿੰਦੇ ਜੇ, ਮਤਲਬ ਕਿ ਇੱਕ ਕੰਮ ਦੇ ਉੱਤੋਂ ਪਤਾ ਨਹੀਂ ਕਿੰਨੇ ਘਰ ਰੋਟੀ ਖਾਂਦੇ ਆ।
ਕਿੰਨੇ ਗਏ ਬਾਈ? ਬਿਲਕੁਲ ਜੀ ਬਿਲਕੁਲ।
ਅਸੀਂ ਵਪਾਰ ਕਰਦੇ ਆ, ਤੁਸੀਂ ਸਾਡੀ ਵੀਡੀਓ ਪਾਉਣ ਆਉਂਦੇ ਜੇ, ਤੁਸੀਂ ਜੇ ਦਲਾਲ ਆ ਸਾਡੇ ਵੀਰ ਆ, ਇਹ ਵੀ ਸਾਡੇ ਨਾਲ ਆ, ਮਤਲਬ ਕਿ ਗੱਡੀਆਂ ਵਾਲੇ ਆ, ਝੱਬੂ ਘਲਿਆਰਿਆਂ ਵਾਲੇ ਆ, ਮਤਲਬ ਕਿ A to Z ਲਾ ਕੇ ਇੱਕ ਕੰਮ ਦੇ ਉੱਤੋਂ ਮੇਰੇ ਹਿਸਾਬ ਨਾਲ ਘੱਟੋ ਘੱਟ 50 ਘਰ ਰੋਟੀ ਖਾਂਦੇ ਭਾਜੀ।
ਗੱਡੀਆਂ ਵਾਲੇ ਸਾਰੇ ਵਿਆਹ ਕਰਕੇ ਖਾਂਦੇ ਖਾਂਦੇ ਬਾਈ ਜੀ ਖਾਂਦੇ
ਤੇ ਕੋਈ ਬੰਦਾ ਇੱਕ ਨਹੀਂ ਹੈ ਕਿ ਹਾਂ ਇੱਕ ਹੀ ਦੇਣ ਵਾਲਾ ਵਾ, ਦੇਣ ਵਾਲਾ ਉੱਪਰ ਵਾਲਾ ਵਾ, ਪਰ ਬੰਦੇ ਦਾ ਸਾਥ ਹੁੰਦਾ, ਸਹਿਯੋਗ ਹੁੰਦਾ ਵਾ, ਹਾਂ ਕਿ ਸਾਰੇ ਬੰਦੇ ਵੀਰ ਨਾਲ ਰਲ ਮਿਲ ਕੇ ਚੱਲੀਦਾ ਵਾ।
ਉੱਪਰ ਵਾਲਾ। ਬਿਲਕੁਲ ਬਿਲਕੁਲ ਜੀ ਬਿਲਕੁਲ ਜੀ ਬਿਲਕੁਲ।
ਹਾਂਜੀ, ਤੇ ਬਾਕੀ ਚਲੋ ਮਹਾਰਾਜ ਸਾਰਿਆਂ ਦਾ ਇਦਾਂ ਹੀ ਆ ਕਿ ਰਲ ਮਿਲ ਕੇ ਚੱਲਣ ਸਾਰੇ, ਫੇਰ ਹੀ ਮਜ਼ਾ ਆਉਂਦਾ ਵਾ।
ਚਲੋ
ਅੱਜ ਨਾਲੇ ਆਪਾਂ ਬਰਥਡੇ ਦੀਆਂ ਆਫਰਾਂ ਲਾ ਦੇਣੀਆਂ ਮਈਆਂ ਦੀਆਂ।
ਹੋਰ ਸੁਣਾਓ ਕਿੱਦਾਂ? ਅੱਜ ਝੋਟੀਆਂ ਭਾਜੀ 11 12 ਫੇਰ ਨਵੇਂ ਆਏ, ਉਦਣ ਮਾਲ ਸਾਰਾ ਵੇਚ ਗਿਆ ਤੇ ਅੱਜ ਫੇਰ ਮਾਲ ਭਾਜੀ ਨਵਾਂ ਆਇਆ ਵਾ।
ਲੋ ਜੀ, ਆਫਰ ਲੱਗਣਾ, ਆਫਰ ਉਹ ਕਹਿੰਦਾ ਜਨਮ ਦਿਨ ਦੇ ਆਫਰ ਹੀ ਦੇਣੇ
12 ਝੋਟੀਆਂ ਬਸ 6 ਪਾਉਣੀਆਂ, 6 ਝੋਟੀਆਂ ਫੇਰ ਤੁਸੀਂ ਬਸ ਤੁਰੇ ਹੀ ਆਉਣਾ ਹੁਣ।
ਉੜਦੀਆਂ ਹੀ ਹੁਣ।
ਬਸ।
ਪਰਸੋਂ ਤੱਕ ਫੇਰ ਮਾਲ ਮਤਲਬ ਕਿ ਆਪਾਂ ਨਵੀਂ ਤੋਂ ਨਵਾਂ ਹੀ, ਮਤਲਬ ਕਿ ਝੋਟੀਆਂ ਟੌਪ ਤੋਂ ਟੌਪ ਹੀ ਆ ਅੱਜ ਵੀ।
ਕਿਆ ਬਸ ਠੀਕ ਆ, ਰੈਗੂਲਰ ਹੀ ਰੈਗੂਲਰ ਕੰਮ ਰਹੂ
ਹਾਂ, ਬਸ ਰੈਗੂਲਰ ਹੀ ਹੁਣ ਮਾ ਵੀਡੀਓ ਆਉਣੀ ਆ,
ਕੰਮ ਆਪਾਂ ਐਂਡ ਭਰਾ ਕੇ ਰੱਖਣਾ ਪੂਰਾ ਤੇ ਕੰਮ ਆਪਾਂ ਐਂ ਬਾਬੇ ਦੀ ਕਿਰਪਾ ਨਾਲ ਖਿੱਚ ਕੇ
ਹੈ।
ਬਾਬੇ ਦੀ ਕਿਰਪਾ
ਰੱਖਣਾ।
ਲੋ
ਰੈਗੂਲਰ ਹੀ ਵੀਡੀਓ ਆਉਣੀ ਆ ਹੁਣ।
ਨਾਲ ਓਕੇ ਕੰਮ।
ਇਹ ਨਹੀਂ ਕਿ ਚਲੋ 10 12 ਦਿਨ ਮਿਸ ਵੱਜ ਗਈ, ਹੁਣ ਦੂਜੇ ਤੀਜੇ ਚੌਥੇ ਦਿਨ ਵੀਡੀਓ ਆਉਣੀ ਆਉਣੀ ਜਿੱਦਣ ਤੁਸੀਂ ਆਉਣਾ ਵਾ।
ਚਲੋ ਚਲੋ, ਬਸ ਖਿੱਚ ਕੇ ਰੱਖਿਓ ਕੰਮ।
ਹਾਂਜੀ, ਬਹੁਤ ਚੰਗੀਆਂ ਝੋਟੀਆਂ ਤੇ ਅੱਜ ਸਵੇਰ ਦਾ ਤੁਸੀਂ ਲੇਟ ਕਰਤਾ, ਮਾਲ ਰੱਜ ਰੁੱਜ ਕੇ ਫੇਰ ਭੁੱਖਾ ਹੋ ਗਿਆ ਭਾਜੀ।
ਆ ਜਾਓ ਜੀ ਘਰਾਂ ਦੇ। ਲੈ ਵੀ ਸ਼ੰਭੂਆ, ਚੂਰ ਗੁੰਡੀ ਵਿਖਾ, ਚੂਰ ਗੁੰਡੀ।
ਇੱਕ ਮਿੰਟ ਲਾ।
ਸਵੇਰ ਦੀਆਂ ਰਜਾਈਆਂ ਸੀ, ਫੇਰ ਭੁੱਖੀਆਂ ਹੋ ਗਈਆਂ।
ਲੈ ਸ਼ੰਭੂ ਖਾ, ਚੱਲ ਕੋਈ ਆਵੇ ਸਿੰਘ ਵੇਖ ਕਰਾਂ ਦੇ।
ਇਹ ਚੋਂ ਰੁਪਈਆ ਨਹੀਂ ਲੰਘਦਾ
ਇੱਧਰ ਦੇਖੋ ਭਾਜੀ, ਉਂਗਲ ਮਹਾ ਨਾ, ਇੱਕ ਉਂਗਲ ਹੀ ਮਹਾ ਲੰਘਦੀ, ਰੁਪਈਆ ਨਹੀਂ ਲੰਘਣਾ।
ਵਾਹ,
ਤੇ
ਜੇ ਰੁਪਈਆ ਨਾ ਦੇ ਬਈ ਨਾ
ਹਾਂ
ਇੱਧਰ ਦੇਖੋ ਭਾਜੀ, ਕੱਟੀ ਦਿੱਤੀ ਜੈਡ ਬਲੈਕ, ਰਾਤ ਦੀ ਸੂਈ ਜੇ। ਇੱਧਰ ਦੇਖੋ,
10,000 ਹੀ ਛੋੜ।
ਆ Z black.
ਇੱਧਰ ਦੇਖੋ, pure Z Black ਰਾਤ ਦੀ ਸੂਈ ਜੇ, ਕੋਈ ਕਹਿ ਨਹੀਂ ਸਕਦਾ ਰਾਤ ਦੀ ਕੱਟੀ। ਇੱਧਰ ਦੇਖੋ, ਰਾਤੀ ਸੂਈ ਆਵੇ, ਨਾੜੂ ਗਿੱਲਾ ਨਾਲ ਪੱਕੇ ਥਾਂ ਨਾਲ ਕਰਕੇ ਲਾ, ਇੱਧਰ ਪੁੜੇ ਨਹੀਂ ਚੁੱਕੇ।
ਹਾਂ ਹਾਂ,
ਖੁੱਲੀ ਚੀਜ਼ ਆ ਚੀਜ਼
ਇੱਧਰ ਦੇਖੋ, ਬਟਨਾਂ ਵਾਲਾ ਲੇਵਾ ਭਾਜੀ ਲੱਗਾ। ਇੱਧਰ ਦੇਖੋ, ਕੱਲਾ ਕੱਲਾ ਥਣ ਲੱਗਾ, ਐ ਸਾਫ ਕਰਦੀ, ਡੋਕਾ ਡੋਕਾ ਰਹਿਣ ਤਾਂ ਆਪਾਂ ਥੱਲੇ।
ਲਿਆਓ ਜੀ ਕਰ ਆ ਵੇਖ ਵੇਖ, ਬਸ ਠੀਕ ਆ।
ਹਾਂਜੀ, ਕਿਉਂਕਿ ਗਰਮੀ ਗੁਰਮੀ ਬੜੀ ਆ।
ਜੱਗੀ ਬਾਈ ਕਿੰਨੀ ਸਟਾਰਟਿੰਗ ਆ?
ਭਾਜੀ ਰਾਤ ਦੀ ਸੂਈ, ਦੋ ਚਵਾਈਆਂ ਕੀਤੀਆਂ ਹਜੇ, ਹਜੇ ਤੇ ਥਣ ਹੀ ਵਗਦੇ ਆ।
ਅੱਛਾ ਰਾਤ ਹੀ ਸੂਈ ਆ, ਦੋ ਥਾਣੀ ਵਗਦੇ ਆ, ਬਸ ਠੀਕ ਆ,
ਹਾਂ, ਐਵੇਂ ਮਤਲਬ ਕਿ ਥਣ ਹੀ ਵਗਦੇ ਲਾ ਲਓ, ਐਵੇਂ ਕੋਈ ਅਗਲਾ ਮੁੜ ਗਿਆ ਤੇ ਬੌਲਾ ਭਾਜੀ ਕਿੰਨਾ ਵਾ, 3-4 ਕਿਲੋ ਚੋਇਆ ਇੱਕ ਟਾਈਮ ਦਾ, ਪਰ ਬੌਲਾ ਹਜੇ ਥਣ ਹੀ ਵਗਦੇ ਕੋਈ ਸਮਝੇ।
ਠੀਕ ਆ, ਬਸ ਠੀਕ। ਆ ਜਾਓ, ਲਿਆਓ ਕਰਾਂ ਲਾ ਵੀ ਵੇਖ,
ਚੋਣ ਇੱਕ ਨੰਬਰ ਦੀ ਆ। ਦੂਜਾ ਸੂਆ ਸੂਈ, ਝੋਟੀ ਅੱਧੀ ਹੋ ਗਈ ਆ ਭਾਜੀ ਸੂ ਕੇ। ਕੱਟੀ ਵੇਖ ਲਓ ਕਿੱਡੀ ਦਿੱਤੀ ਆ,
ਮੈਂ ਨਾ ਝੋਟੀ ਵੀ ਬਹੁਤ ਸੋਹਣੀ ਹੈ, ਜੈਡ ਬਲੈਕ ਹੀ ਆ, ਐਂਡ ਪੀਸ।
ਤੂੰ ਕਿ ਤੁਹਾਨੂੰ ਬਾਹਰ ਡੰਗਰ ਇੱਕ ਵਾਰੀ ਮੜਕਾ ਲਾਇਆ
ਸੂ ਕੇ ਅੱਧਾ ਹੋਇਆ ਵਾ। ਮਤਲਬ
ਜੋਗਿਆ ਅੱਜ ਕਮਾਲ ਹੀ ਕਰ ਰੇਟ ਵਾਲੇ
ਮੈਂ ਨਾ ਕੀ ਮੈਂ ਨਹੀਂ ਕਰਾ ਦੇਣੀ ਆਪਾਂ ਤੇ।
ਕਿ ਰੇਟ ਤੇ ਅੱਜ ਬਿਲਕੁਲ ਜਾਇਜ਼। ਚੋਣ ਵੀ ਭਾਜੀ ਐਡੀ ਖਰੀ ਆ ਨਾ ਕਿ ਉਂਗਲ ਉਂਗਲ ਜਿੱਡੀ ਮੋਟੀ ਦਾ।
ਜੋਗਿਆ। ਹਾਂ,
ਇੱਧਰ ਦੇਖੋ, ਗਾੜੀ ਪਛਾੜੀਆਂ ਲੇਵਾ ਲਾਏ, ਕੱਲਾ ਕੱਲਾ ਥਣ ਕੱਢਦੀ ਆ।
ਜਿਆਦੀ ਚੰਗੀ ਭਾਈ ਝੋਟੀ ਆ।
ਵਾਹ ਵਾਹ ਵਾਹ, ਠੀਕ ਆ।
ਬਾਹਲੀ ਖਰੀ ਆ, ਲੰਮੀ ਬੇਲ ਬੂਲ ਦੀ ਵੇਖ ਲਓ ਕਿੱਦਾਂ।
ਸਿੰਘ ਕੁਆਲਿਟੀ ਮਹਾਰਾਜ ਨੇ ਵੇਖੋ ਕੀ ਲਾਈ ਇਹਨੂੰ, ਕਿੱਡਾ ਸਿੰਘ ਬਾਹਲਾ ਜ਼ਿਆਦਾ ਨਿੱਕਾ ਸਿੰਘ ਲੱਗਾ
ਇਹਦਾ ਜਿਵੇਂ ਬਸ ਇੱਥੇ ਹੀ ਸਾਰੀ ਰੀਲ ਲਾ ਦੇਗੀ ਨਹੀਂ
ਬਸ ਐ ਚੁਟਕੀਆਂ ਵਾਲਾ ਹੀ ਕੰਮ ਅੱਜ ਭਾਜੀ।
ਇੱਥੇ ਹੀ ਲਾ ਤੇ ਸਹੀ ਗੱਲ।
ਤੋਕੜ ਵੀ ਹੈਗੀ ਆ, ਤਿੱਲੜ ਵੀ ਹੈਗੀ ਆ, ਸਾਰੇ ਕਿਸਮਾਂ।
ਚੱਲਣ ਦੇ ਤੋਕੜ
ਅੱਜ ਨਫੇ ਵੀ ਲੈਣੇ ਤੇ ਘਾਟੇ ਵੀ ਪਾਉਣੇ ਰੱਜ ਕੇ
ਨਫੇ ਵੀ ਲੈ ਲੈ, ਘਾਟੇ ਵੀ ਬਣ ਰੱਜ ਕੇ ਚੱਲਣ ਦੇ ਕਰਾਂ ਦੇ।
ਰੱਜ ਕੇ।
ਹਾਂਜੀ ਫਿਰ
ਅੱਜ ਮਾਲ ਕੋਈ ਅੱਜ ਭਾਜੀ ਮੁੱਲ ਬਿਲਕੁਲ ਜਾਇਜ਼, ਕੋਈ ਮੁੱਲ ਡੇਢ ਨਹੀਂ, 1.35 ਨਹੀਂ। ਜੋ ਕਿਆ ਕਰਦੇ ਛੋਟਾਂ ਜਿਹੜੀਆਂ। ਇੱਧਰ ਦੇਖ ਲਓ ਆ, ਮੈਂ ਰਾਤ ਦੀ ਸੂਈ ਆ, ਪੁੜੇ ਨਹੀਂ ਚੁੱਕੇ, ਜੇਰ ਦੀ ਵੀਡੀਓ ਆਪਣੇ ਫੋਨ ਦੇ ਵਿੱਚ ਹੈਗੀ ਆ।
ਚਲੋ ਠੀਕ ਆ।
ਕਰਦੇ ਛੋਟ ਖੁੱਲੀ ਅੱਜ।
1.20 ਦੀ।
ਜੈਸ ਤੇ ਨੋ ਭਾਜੀ 1.15 ਦੀ,
ਵਾਹ ਜੀ ਵਾਹ, ਵੇਖ ਲਓ
ਯੈਸ ਤੇ ਨੋ।
1.15 ਦੀ ਭਾਜੀ ਅੱਜ ਦੇਣੀ ਆ।
ਸਿਰਫ ਚੱਲਣ ਦੇ ਕਰਾਂ 1.15 ਦੀ,
ਅੱਜ ਜਨਮ ਦਿਨ ਦਾ ਵੀ ਆਫਰ ਆ। ਬਹੁਤ ਚੰਗੀ ਝੋਟੀ, ਦੂਜੇ ਸੂਏ, ਜਿਹੜਾ ਵੀਰ ਲੈ ਗਿਆ ਯਾਦ ਕਰੂਗਾ।
ਇੱਕ ਦੀ ਹਜ਼ਾਰ ਹੋਰ ਛੋੜ।
1.14 ਦੀ,
ਐ ਉੜਦੀਆਂ ਐ
1000 ਹੋਰ ਛੋਟ ਕਰ, ਹਾਂ, ਤੇ 1.14 ਦੀ ਹੋ ਗਈ।
ਉੜਦੀ ਆਈ ਉੜਦੀ ਆਈ,
ਮੈਂ ਮਰਦੀ ਹੋਵੇ ਉੜਦੀ
ਉੜਦੀਆਂ ਵਾਲਾ ਹੀ ਕੰਮ ਭਾਜੀ। ਇੱਧਰ ਦੇਖੋ ਭਾਜੀ, ਪਹਿਲਣ ਕੱਟੀ, ਇੱਧਰ ਦੇਖੋ ਕੱਟੀ, 14 ਕਿਲੋ ਭਾਜੀ ਕੰਡੇ ਵਾਲਾ ਦੁੱਧ ਆ।
ਚੱਲਣ ਦੇ ਕਰਾਂ ਦੇ। ਆ ਕੰਡੇ ਵਾਲਾ,
ਲੀਟਰ ਕੋਈ ਮਾਰੂਗਾ ਤੇ 15 ਜੇ 16 ਜੇ। ਪਹਿਲਾ ਸੂਆ, ਪਲੂਣ ਆ, ਕੱਟਾ ਮਗਰ ਜੇ।
ਬਸ ਠੀਕ ਆ।
ਕੰਡੇ ਵਾਲਾ 14 ਕਿਲੋ ਦੁੱਧ ਆ ਕੱਟੀ ਥੱਲੇ। ਕੱਟੀ ਦਾ ਇੱਧਰ ਪੇਟ ਪੁੱਠਾ ਵੇਖ ਲਓ ਕਿੱਡਾ ਭਾਜੀ।
ਲੈ ਵੀ ਕੰਡੇ ਵਾਲਾ 14 ਕਿਲੋ ਦੁੱਧ ਵੇਖ ਕਰ,
ਪਿਓਰ ਹਰਿਆਣੇ ਦੀ,
ਇਹ ਦੇਖੋ, ਸੂਲ ਨੂੰ ਲਾਈ ਫਿਰ, ਵੱਡੀ ਝੋਟੀ ਸੂਲ ਨੂੰ ਲਾਈ ਫਿਰਦੀ ਚੱਡਾ।
ਵੱਡੀ ਵੱਡੀ ਝੋਟੀ ਚੱਲਣ ਦੇ ਕਰਾਂ, ਵੱਡੀ ਝੋਟੀ, ਸਾਰਾ ਮਾਲ ਹੀ ਉਧਰਲਾ ਵੇਖ ਕਰਾਂ ਦੇ।
ਬਹੁਤ ਚੰਗੀਆਂ ਭਾਜੀ ਝੋਟੀਆਂ, ਟੌਪ ਤੋਂ ਟੌਪ।
ਐ ਕਿਉਂ
ਇੱਧਰ ਦੇਖੋ,
ਪਿਓਰ ਹਰਿਆਣੇ ਦੀ ਕੱਟੀ ਆ।
ਸ਼ੰਭੂਆ, ਰੱਖ ਥੱਲੇ ਕੈਮਰਾ, ਵੇਖ ਪਿੱਠ ਬੜਾ ਵਿਖਾ ਕਰਾਂ ਦੇ।
ਇਹ ਝੋਟੀਆਂ
ਥਣ ਚੱਡਾ ਵੇਖੋ ਭਾਜੀ ਸਾਰਾ ਪਛਾਣ ਨੂੰ।
ਇਹ ਅਫਲਾਤੂਨ ਝੋਟੀਆਂ, ਅਫਲਾਤੂਨ ਐਂਡ ਐਂਡ।
ਮਾਲ ਭਾਜੀ ਟੌਪ ਤੋਂ ਟੌਪ ਹੀ ਆਉਣਾ, ਸੁਪਰ ਤੋਂ ਸੁਪਰ।
2 ਲੱਖ ਨਹੀਂ, ਕੋਈ 2.5 ਲੱਖ ਨਹੀਂ ਆ।
ਇੱਧਰ ਦੇਖੋ ਝੋਟੀ, ਸੂਲ ਨੂੰ ਟੱਚ ਕਰਦਾ ਚੱਡਾ ਕਿ ਨਹੀਂ।
ਨਹੀਂ ਵਾਕਿਆ ਠੀਕ ਹੈ ਜੱਗੀ। ਬੱਚਾ ਜੱਗੀ ਨੇ ਮਗਰ ਕੱਟਾ ਮਗਰ, ਚੱਲਣ ਦੋ ਕਰਾਂ ਦੇ, ਬਿਲਕੁਲ ਤਾਜ਼ੀਆਂ ਝੋਟੀਆਂ,
ਕੱਟਾ ਭਾਜੀ ਮਗਰ। ਹਾਂਜੀ, ਤਾਜ਼ੀਆਂ ਸੂਈਆਂ ਬਿਲਕੁਲ ਭਾਜੀ, ਤਾਜ਼ੀਆਂ। ਹਾਂਜੀ,
ਬਾਤ ਆ ਦੇ ਕਰੀ
ਬਸ ਠੀਕ ਆ।
ਜਿਆਦੀ ਅਸਲ ਤੇ ਜਿਆਦੀ ਚੰਗੀ ਕੱਟੀ ਆ ਤੇ।
ਹਾਂਜੀ ਬਾਈ ਜੀ ਫਿਰ
ਕੱਟੀ ਤੇ ਭਾਜੀ ਭਾਵੇਂ ਜਿੰਨੇ ਦੀ ਮਰਜ਼ੀ 170 75 ਦੀ ਵੇਚ ਦਈਏ, ਜੈਸ ਨੋ ਭਾਜੀ 160 ਦੀ ਦੇ ਦਈਏ।
ਜਾਇਜ਼।
1,60,000 ਆ।
ਨਹੀਂ ਜਾਇਜ਼ ਸੰਦੀਪ,
ਜੈ ਜੀ।
ਕਰਦੇ ਅੱਜ ਛੋੜ ਖੋਲੀ,
60 ਦਾ ਧੱਕਾ ਹੁੰਦਾ।
ਹਾਂ,
ਧੱਕਾ ਨਹੀਂ ਹੈ ਝੋਟੀ ਭਾਜੀ 60 ਦੀ
ਡੇਢ ਦੀ,
ਡੇਢ ਦੀ,
ਆ।
ਡੇਢ ਦੀ ਬਸ ਦੇਣੀ ਆ।
ਜੈਸ ਤੇ ਨੋ ਡੇਢ ਦੀ ਹੋਣੀ ਝੋਟੀ, ਵੈ 60 ਦੀ ਆ ਭਾਜੀ।
1.5 ਲੱਖ ਦੇ। ਲੈ ਸ਼ੰਭੂ ਨੇੜੇ ਦਿਖਾ ਦੇ ਕਰ ਫਿਰ।
ਜਾਇ ਦੇਖੋ 14 ਕਿਲੋ ਹਾਜ਼ਰ ਦੁੱਧ ਆ। ਇਹ ਨਹੀਂ ਗੱਲਾਂ ਵਾਲਾ ਆਪਣਾ ਵੀਰ ਜਿਹੜਾ ਮਰਜ਼ੀ ਪਰਸੋਂ ਵੀ ਮਾਲ ਵੇਚਿਆ ਜੇ ਚੋ ਕੇ ਤਸੱਲੀ ਕਰਕੇ ਲੈ ਜਾਏ।
ਲੈ ਡੇਢ ਦੀ ਸਿਰਫ ਵੇਖ ਕਰਾਂ ਦੇ।
ਇੱਧਰ ਦੇਖੋ ਸੋਲ ਨੂੰ, ਇੱਧਰ ਦੇਖੋ ਕੱਟੀ, ਅਸਲ ਕੱਟੀ ਆ ਭਾਜੀ ਅਸਲ।
ਮੈਂ ਠੀਕ ਆ ਬਾਈ ਜੀ।
ਕੱਦ ਕੁੱਦ ਵੇਖੋ, ਐ ਖੁੱਡੇ ਖੱਡੇ
ਹਾਂ
ਪੂਮ ਲੇਵਾ ਲਾਈ ਫਿਰਦੀ, ਪੂਮ ਲੇਵਾ।
ਵੇਖੋ ਕਿੱਥੇ ਲੱਗੇ ਆ।
ਠੀਕ ਆ, 1.5 ਲੱਖ ਦੀ।
ਜੈਸ ਤੇ ਨੋ ਭਾਜੀ ਡੇਢ ਦੀ ਛੋੜ ਕਰਦਾ ਆ ਵੀ ਭਾਜੀ।
ਚਲੋ
ਪਹਿਲਾ ਸੂਆ ਵੇਖੋ ਮੇਰੇ ਜਿਹਦੀ ਝੋਟੀ, ਚਾਰ ਦੰਦ। ਇੱਧਰ ਦੇਖੋ ਕੱਟੀ ਪਿਓਰ ਚੌਗੀ ਆ ਭਾਜੀ।
ਪਹਿਲਾ ਸੂਆ, 4 ਦਿਨ। ਬਹੁਤ ਵੱਡੀ, ਬਹੁਤ ਵੱਡੀ ਝੋਟੀ।
ਕੱਦ ਵੇਖੋ ਭਾਜੀ ਕੱਟੀ ਦਾ, ਅਸਲ ਹਰਿਆਣੇ ਦੀ ਆ। ਵੀਡੀਓ ਵੀ ਆਪਣੇ ਫੋਨ ਦੇ ਵਿੱਚ ਬਣੀ ਪਈ ਆ ਭਾਜੀ।
ਲੈ ਸ਼ੰਭੂ ਵੇਖ, ਜੈਡ ਬਲੈਕ ਝੋਟੀ ਤੇ ਕੱਦ ਵੇ ਝੋਟੀ, ਸਿੰਗਲ ਹੱਡੀ।
ਵੀਡੀਓ ਦੇ ਵਿੱਚ ਫੋਨ ਦੇ ਵਿੱਚ ਭਾਜੀ ਵੀਡੀਓ ਆਪਾਂ ਵਿਖਾ ਦਾਂਗੇ। ਘਰ ਦੀ ਜਨਾਨੀਆਂ ਤੋਰੀ ਫਿਰਨੀਆਂ।
ਅੱਛਾ
ਹਾਂ, ਅਸਲ ਹਰਿਆਣੇ ਦੀ ਭਾਜੀ ਕੱਟੀ, ਇੱਧਰ ਦੇਖੋ ਪਿਓਰ ਚੌਗੀ।
ਅਸਲ ਨਹੀਂ ਜੱਗੀ ਕੱਦ ਹੀ ਦੱਸੀ ਜਾਂਦਾ, ਇਹੋ ਝੋਟੀਆਂ ਖੁੱਲੀਆਂ ਫਿਰਦੀਆਂ
ਹਾਂਜੀ,
ਹਾਂਜੀ,
ਕੱਪੜਾਂ ਦੇ
ਪਰ ਭਾ ਵੇਖਿਓ ਭਾਜੀ,
ਬਹੁਤ ਭਾ ਵੇਖਿਓ ਇਹਦਾ।
ਹੈ।
ਕੱਟੀ ਤੇ 2 ਲੱਖ ਦੀ, ਪਰ ਭਾ ਬਿਲਕੁਲ ਜਾਇਜ਼।
ਜੈ ਜੀ ਕੰਮ
ਮੈਂ ਨਾ ਅੱਜ ਮਾਲ ਦੇ ਦੇਣਾ ਬਸ, ਤੋਹਫੇ ਹੀ ਆ ਤੋਹਫੇ ਹੀ। ਬਾਕੀ ਇੱਧਰ ਦੇਖੋ ਸੀਲ ਠੰਡੀਆਂ ਵਾ।
ਆਉਣ ਦੋ ਫਿਰ ਕਰਾਂ।
ਅਸਲ ਤੁਹਾਨੂੰ ਪਤਾ ਜਿਹੜੀ ਚੰਗੀ ਚੀਜ਼ ਆ। ਇੱਧਰ ਦੇਖੋ, ਉਦਾਂ ਡਰਦੇ, ਇੱਧਰ ਦੇਖੋ ਅਸਲ ਆ ਭਾਜੀ, ਜਿੱਥੇ ਮਰਜ਼ੀ ਬਹਿ ਜਾਓ ਥੱਲੇ ਕੋਈ ਪਰਵਾਹ ਹੀ ਨਹੀਂ।
ਵਾਹ ਅਸਲ ਚੀਜ਼ ਆਵੇ। ਨਹੀਂ ਠੀਕ ਆ,
ਆਹ ਚੀਜ਼ਾਂ ਹਾਂਜੀ ਠੰਡੀਆਂ ਧੀਰੀਆਂ ਭਾਜੀ, ਇਹ ਨਹੀਂ ਕਿ ਉਹਨੂੰ ਭਾਜਣਗੀਆਂ, ਉਹਨੂੰ ਭਾਜਣਗੀਆਂ।
ਬਿਲਕੁਲ ਬਿਲਕੁਲ ਜੀ ਬਿਲਕੁਲ। ਤੋਰੀ ਚੱਲੋ ਕਰਾਂ ਦੇ। ਸਿੰਗਲ ਹੱਡੀ ਇਹ ਵੀ।
ਬਹੁਤ ਜ਼ਿਆਦਾ ਚੰਗੀ ਭਾਜੀ ਕੱਟੀ ਆ
ਜੱਗੀ ਬੋਲ ਫਿਰ ਰੇਟ ਆ।
ਭਾਜੀ, ਡੇਢ ਦੀ ਦੇ ਦਈਏ,
ਠੀਕ ਆ ਬਈ
ਨਹੀਂ ਜਾਇਜ਼ ਕਰ ਦਈਏ ਸੰਦੀਪ
ਕਰਦੇ ਛੋੜ ਜੋਗਿਆ ਖੁੱਲੀ।
ਜੋਗਿਆ
ਭਾਈ, ਜਾਇਜ਼।
ਕੱਟੀ ਭਾਜੀ ਵੈਸੇ ਦੋ ਵੇਖ ਲਓ ਕਿ ਕੱਦ ਕੁੱਦ ਕਿੱਡਾ ਵੱਡੀ ਝੋਟੀ ਆ, ਜਿਹੜੇ ਭਾਅ ਨਾਲ ਦੇ ਦੇ।
ਅੱਜ ਆਫਰਾਂ ਹੀ ਆ, ਆਫਰਾਂ ਹੀ ਜਾਇਜ਼। 140 ਦੀ।
ਚੱਲਣ ਦੇ। ਲਓ
1,35,000 ਦੀ ਅੱਜ ਭਾਜੀ ਦੇਣੀ ਕੱਟੀ। ਇੱਧਰ ਵੇਖ ਲਾ, ਮੈਂ
ਵਾਹ ਜੀ ਵਾਹ।
ਆਏ ਓਏ, ਆ
ਮੈਂ ਨਾ
ਵਿਖਾ ਵੀਡੀਓ, ਆਹ ਵੇਖ ਲਓ ਮੇਰਾ ਕੱਦ ਤੇ ਕੱਟੀ ਦਾ ਕੱਦ
ਵੇਖੋ ਗੱਲ, ਮੈਂ
ਇਦੋਂ ਉੱਪਰ ਰੱਬ ਦਾ ਨਾਂ ਹੀ ਆ ਹੁਣ ਬਸ,
ਵੇਖ ਲਓ।
ਇਹ ਤਾਂ ਬੜਾ ਰੱਬ ਦਾ ਨਾਂ ਹੀ ਆ।
1,35,000 ਦੀ ਜੈਸ ਨੋ ਭਾਜੀ ਹੋਣੀ ਜੇ।
ਇਦੋਂ ਉੱਪਰ ਰੱਬ ਦਾ ਨਾਂ ਹੀ ਆ।
ਇੱਧਰ ਦੇਖੋ ਕੱਟੀ 12 ਤੋਂ ਤੇ
2000 ਹੋਰ ਛੋੜ, 133 ਦੀ ਦੇ ਦੇਣੀ ਯਾਰ, ਜਾਂ ਤੇ ਜੱਗੀ
ਇਹ
ਉਹ ਕੇਕ ਨਹੀਂ ਕੱਟਣਾ ਮਾਮਾ।
ਇਹ ਕਹਿੰਦੀ ਆ
ਇਹ ਨਹੀਂ ਵੀ ਇਹਨਾਂ ਨੇ ਵੇਖੇ ਨਹੀਂ ਦੇਣੀ ਆ, ਹੋਰ ਕਦੀ
ਚਲੋ ਕਹਿ ਤਾ 1.33 ਦੀ ਤੇ 1.33 ਦੀ ਭਾਜੀ।
133 ਦੀ ਆ, ਉਹੀ ਕੱਟੀ ਦਿੰਦਾ ਨਹੀਂ ਕੋਈ ਬਾਹਰੋਂ।
ਇਹਨਾਂ ਨੇ ਕਿੱਥੇ ਵਿਕਣ ਦੇਣੀ ਆ, ਇੱਥੇ ਵਿਕਣ।
ਇੱਧਰ ਦੇਖੋ ਭਾਜੀ ਦੂਜਾ ਸੂਆ ਝੋਟੀ, ਇੱਧਰ ਦੇਖੋ,
ਦੇਖੋ ਇੱਧਰ
ਆਵੇ
ਵੇਖੋ ਸੂਲ ਨੂੰ ਟੱਚ ਕੀਤੇ ਕਿ ਨਹੀਂ ਚੱਡੇ, ਮਗਰ ਵੀ ਭਾਜੀ ਕੱਟੀ ਜੇ।
ਕੀਤੇ ਬਾਕੀ ਆ। ਉਹ ਖੇਡ ਫੋਟੋ ਫੋਟੋ ਖਿੱਚ ਵੇ। ਜੱਗੀ ਦੁੱਧ ਕਿੰਨਾ ਬਾਈ?
ਦੁੱਧ ਭਾਜੀ ਕੰਡੇ ਵਾਲਾ 12 ਕਿਲੋ ਜੇ, ਲੀਟਰ ਵਾਲਾ 14 ਕਿਲੋ ਜੇ।
ਚਲੋ
ਚੋ ਕੇ ਵੀਰ ਆਪਾਂ ਨੂੰ ਇਹੋ ਬਾਰ-ਬਾਰ ਕਹਿੰਦੇ ਕਿ ਚੋ ਕੇ ਤਸੱਲੀ ਕਰਕੇ ਖੜੋ।
ਵੇਖ ਇਹ ਵੀ ਜੈਡ ਬਲੈਕ ਈ, ਇਹ ਵੀ ਤੋਰੋ।
ਵੇਖੋ ਭਾਜੀ ਆ ਗੇਂਦ ਵਰਗੀ ਕਿ ਨਹੀਂ,
ਲੈ ਵੇਖ ਵਾਹ ਸ਼ੰਭੂ, ਮੈਂ ਕਰਾਂ ਜੀ ਬਹੁਤ ਚੰਗੀ ਮੈਂ ਦੁੱਧ ਵਾਲੀ ਮੱਝ ਆ। ਵਾਹ ਠੀਕ ਹੈ ਜੀ। ਆ ਇੱਧਰ ਆ ਜਾਓ ਭਾਜੀ, ਇੱਧਰ ਆ ਜਾਓ, ਆ ਜਾਓ, ਆ ਜਾਓ। ਬੱਚਾ ਮਾਂ ਜੱਗੀ ਬਾਈ
ਵੇਖੋ ਭਾਜੀ ਕੱਟੀ ਮਗਰ ਕੱਟੀ ਭਾਜੀ,
ਕੱਟੀ ਮਾਰ ਭਾਈ।
ਕੱਟੀ
ਯਾਰੀਆਂ ਚੋਣ ਸਪੈਸ਼ਲ ਆ ਭਾਜੀ, ਐ ਰੂੰ ਵਰਗੀਆਂ ਪੁਲਿਆਂ ਦਾ।
ਹਾਂਜੀ, ਆਵੇ ਕੱਟੀ ਮਾਰ।
ਇੱਧਰ ਚਗਾਠਾ ਵੇ ਤੇ ਗਾੜੀ ਪਿੱਛੇ ਲਾਈ ਫਿਰਦੀ ਕਿ ਨਹੀਂ ਲੇਵਾ।
ਨਹੀਂ ਠੀਕ ਹੈ, ਆਣ ਦੋ ਕਰਾਂ ਦੇ।
ਆ ਜਾ ਆ ਜਾ ਆ ਜਾ।
ਠੀਕ ਆ ਫਿਰ।
ਭਾਅ ਭਾਜੀ ਬਿਲਕੁਲ ਜਾਇਜ਼,
ਹਾਂਜੀ ਜੱਗੀ ਜੀ ਫਿਰ
ਮੁੱਲ ਉੜਦੀਆਂ ਵਾਲੇ ਹੀ ਅੱਜ।
ਉੜਦੀ ਵਾਲਾ ਹੀ।
ਮੈਂ ਨਾ ਉੜਦੀਆਂ ਵਾਲੇ ਇਹਦੇ।
1.35 ਦੀ ਦੇ ਦਈਏ, ਕਰਦੇ ਛੋਟ ਫਿਰ।
ਨਹੀਂ ਨਹੀਂ, ਜੈ ਜਾਂਦੀ ਇੱਕ ਪੰਜੀ ਦੀ।
ਠੀਕ ਆ।
ਜੈਸ ਤੇ ਨੋ ਭਾਜੀ ਅੱਜ ਦੇਣੀ ਹੈ 1.20 ਦੀ ਭਾਜੀ।
ਵਾਹ ਜੀ ਵਾਹ, 1,20,000 ਦੀ ਤੇ ਝੋਟੀ ਵੇਖ ਲਓ ਤੁਸੀਂ ਹੁਣ।
ਚੱਲਣ ਦੋ ਅੱਜ, ਨਫੇ ਨਹੀਂ ਲੈਣੇ 1,20,000 ਦੀ। ਜਿਹੜਾ ਲੈ ਗਿਆ ਚੋਣ ਕਿਤੇ ਭਾਜੀ, ਉਹ ਹੋਏ ਨਜ਼ਾਰੇ ਆਉਂਦੇ ਆ।
ਨੇੜੇ ਵਿਖਾ ਸ਼ੰਭੂਆ, ਆ ਵਿਖਾ, ਵੇਖ ਵੇਖ ਕਰਾਂ ਕਿਉਂ।
ਤੇ ਦੇਖੋ ਵੇਖੋ, ਉਂਗਲ ਨਹੀਂ ਖੁੱਬਦੀ ਭਾਜੀ ਚੱਡੇ ਦੇ ਵਿੱਚ,
ਠੀਕ ਆ ਨੀ ਝੋਟੀ ਵੇਖ, ਇਹ ਥਣ ਲਿਆ ਐਂਡ ਪੀਸ
ਬਹੁਤ ਜ਼ਿਆਦੀ ਟੌਪ ਕੁਆਲਿਟੀ। ਇੱਧਰ ਦੇਖੋ, ਐ ਨਿੱਗਰ ਲੇਵਾ।
ਇਹਦੇ
ਜਿਹੜਾ ਲੈ ਗਿਆ ਵੀਰ ਦੁੱਧ ਵਾਲੀਆਂ ਝੋਟੀਆਂ ਭਾਜੀ।
ਚੱਲਣ ਦੋ ਕਰਾ ਦੀ ਆ।
ਆਹ ਭਾਜੀ ਵੇਖੋ, ਹੱਥਲ ਜੇ ਮੇਰੇ ਕੋ ਗਈ ਜੇ, ਆਪਣੇ ਚੈਨਲ ਤੇ ਪਈ ਆ ਫਰਵਰੀ ਮਹੀਨੇ ਦੇ ਵਿੱਚ, ਤਾਜੀ ਸੂਈ ਗਈ ਆ ਭਾਜੀ ਝੋਟੀ 1.60 ਦੀ, ਆਨੰਦਪੁਰ ਸਾਹਿਬ ਗਈ ਜੇ।
ਹਾਂ ਹਾਂ ਹਾਂ,
16 ਕਿਲੋ ਦੁੱਧ ਕੱਟੀ ਨੇ ਕੱਢਿਆ ਜੇ ਜਾ ਕੇ, ਹੁਣ ਦੁੱਧ 10 ਕਿਲੋ ਜੇ, 9 ਕਿਲੋਆਂ ਦੇ ਜਿਹੜਾ ਮਰਜ਼ੀ ਲੈ ਜੇ, ਉੱਥੇ ਪਹਾੜੇ ਤੇ ਮਿਲਦੀ, ਇੱਥੇ ਆਪਾਂ ਟੀਕਾ ਲਾਇਆ ਜੇ।
ਅੱਛਾ ਠੀਕ ਆ, ਲੈ
ਫੌਜੀ
ਠੀਕ ਆ।
ਹਾਂਜੀ, ਫੌਜੀ ਸਾਹਿਬ ਜੇ ਸ਼੍ਰੀ ਆਨੰਦਪੁਰ ਸਾਹਿਬ ਤੋਂ।
ਸਾਹਿਬ ਆ, ਫੌਜੀ ਸਾਹਿਬ ਆ ਉਹਨਾਂ ਕੋਲ। ਉਹਨਾਂ ਨੇ ਹੋਰ ਝੋਟੀ
ਚਲੋ ਇਹ ਵੀ ਲੈ, ਇਹ ਵੇਖ ਕਰਾਂ ਦੇ,
ਇੱਧਰ ਉਹ ਝੋਟੀ ਲੈ ਗਏ ਆਪਣੇ ਕੋਲ ਹੋਰ ਜ਼ਿਆਦਾ ਦੁੱਧ ਵਾਲੀ।
ਪਿਓਰ ਹਰਿਆਣੇ ਦੀ ਕੱਢੀ, ਉਹ
ਵੇਖ ਕਰਾਂ ਦੇ ਪਿਓਰ ਹਰਿਆਣੇ ਦੀ।
ਆ ਜਾ ਆ ਜਾ।
ਲਈ ਆਪਾਂ।
ਜੱਗੀ ਗਾਂ ਗੱਬਣ ਗੁੱਬਣ ਨਹੀਂ
ਬਣੀ ਭਾਜੀ ਹੈਗੀ ਆ, ਪਰ ਆਪਾਂ ਖਾਲੀ ਕਰਕੇ ਦੇਣੀ ਆ।
ਬਸ ਠੀਕ ਆ, ਠੀਕ ਆ।
ਉਹ ਸਿਰਫ ਦੁੱਧ ਦਾ ਕਰਕੇ ਲੈਂਦੇ ਆ ਤੇ ਦੁੱਧ ਉਹਨਾਂ ਕੋਲ ਥੋੜਾ ਹੀ।
ਲਓ ਜੀ, ਬਹੁਤ ਵੱਡੀ ਝੋਟੀ ਆ ਨਾਲੇ।
ਸੀਲ ਠੰਡੀ ਭਾਜੀ ਕੱਟੀ, ਏਦਾਂ ਮਰਕ ਲੱਤ ਛੜੀ ਵਾਲੀ ਨਹੀਂ ਆ। ਇੱਧਰ ਦੇਖੋ, ਏਦਾਂ ਹੀ ਬਹਿ ਜਾਓ ਭਾਵੇਂ ਥੱਲੇ, ਉਦਾਂ ਡਰਦੀ ਹੈ, ਸੀਲ ਬਹੁਤ ਜ਼ਿਆਦੀ ਆ।
ਨਹੀਂ ਠੀਕ ਆ,
ਆ ਜਾ ਪੁੱਤ ਆ ਜਾ।
ਆਜੋ ਆਜੋ ਕਰਾਂ ਆਜੋ ਪੱਕਾ।
9 ਕਿਲੋ ਦੁੱਧ ਭਾਜੀ ਐ ਤਸੱਲੀ ਆ। ਹਾਂਜੀ, ਪਰ 16 ਕਿਲੋ ਕੱਟੀ ਨੇ ਦੁੱਧ ਸੱਜਣ ਨੇ ਕੱਢਿਆ।
ਚਲੋ 9 ਕਿਲੋ ਦਾ ਪੂਰਾ ਕੰਡਿਆ।
ਆਪਾਂ ਵੀਡੀਓ ਵੀ ਪਾ ਦਾਂਗੇ YouTube ਦੀ, ਜਿਹੜੇ ਵੀਰ ਲਊਗਾ ਨਾ ਆਪਾਂ ਵਿਖਾ ਦਾਂਗੇ ਵੀਡੀਓ ਉਹਨੂੰ।
ਠੀਕ ਆ। ਹਾਂਜੀ ਫਿਰ,
ਥੋੜੀ ਨਾ ਵੀਰ ਨੇ ਥੋੜੀ 19 21 ਦੇ
ਲਿੱਸੀ ਕਰਤੀ ਬਾਲੀ ਰਾਜੀ ਭਾਜੀ ਉਦੋਂ ਝੋਟੀ।
ਬਾਲੀ ਜਿਆਦੀ ਚੰਗੀ ਕੱਢੀ ਭਾਈ ਉਹਨਾਂ ਨੇ।
ਹਾਂਜੀ ਫਿਰ ਜੱਗੀ ਜੀ
85 ਦੀ ਦੇ ਦਈਏ,
80 ਦੀ,
ਜੈ ਜਾਂਦੇ ਦੇ 80 ਦੀ ਦੇ ਦਈਏ ਯਾਰ।
2000 ਹੋਰ ਛੋਟ ਕਰ ਦਾਂਗੇ,
ਪੰਜ ਹੀ ਹੋਰ 75 ਦੀ ਦੇ ਦੇ।
75,000 ਦੀ ਚੱਲਣ ਦੇ ਕਰਾਂ ਦੀ।
75,000 ਦੀ ਕੱਟੀ ਦੇ ਦਾਂਗੇ। ਪਰ ਜਿਹੜਾ ਵੀਰ ਭਾਜੀ ਆ ਕੱਟੀ ਲੈ ਗਿਆ ਨਾ, ਮੈਂ ਭਾਜੀ ਝੂਠ ਨਹੀਂ ਮਾਰਨਾ, ਮਹਾਰਾਜ ਨੂੰ ਜਾਨ ਦੇਣੀ ਆ।
ਲੈ ਵੀ ਸ਼ੰਭੂ 75,000 ਦੀ ਸਿਰਫ ਹੀ।
ਮੇਰੇ ਹਿਸਾਬ ਨਾਲ 20 ਕਿਲੋ ਦੁੱਧ ਭਾਜੀ ਦੂਜੇ ਸੂਏ ਕੱਟੀ ਕੱਢੂਗੀ।
ਅੱਛਾ ਨਸਲ ਬਣ।
ਹਾਂਜੀ, 16 ਕਿਲੋ ਨੰਬਰ ਦੇ ਦਾਂਗੇ ਆਪਾਂ ਫੌਜੀ ਸਾਹਿਬ ਦਾ।
ਹਾਂ ਅੱਛਾ
ਇੱਥੋਂ ਤੱਕ ਭਾਜੀ ਲੇਵਾ ਮਾਰਦੀ ਹੈ ਬਾਲੀ, ਆਪਣੇ ਚੈਨਲ ਤੇ ਪਈ ਆ ਕੱਟੀ, ਕਿਉਂਕਿ ਤੁਸੀਂ ਤੁਹਾਨੂੰ ਜ਼ਿਆਦਾ ਮਾਲ ਪਾਉਂਦੇ ਤੁਹਾਨੂੰ ਨਹੀਂ ਚੇਤਾ, ਸਾਨੂੰ ਚੇਤਾ, ਅਸੀਂ ਦਿੱਤੀ ਆ।
ਹਾਂ ਹਾਂ ਠੀਕ ਆ। ਨਹੀਂ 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 ਪਤਾ ਲੱਗਦਾ ਬਿਲਕੁਲ।
ਹਾਂਜੀ, ਆਹ ਭਾਜੀ ਘਾਟਾ ਆ ਗਿਆ ਜੀ।
ਤੇ ਆਹ ਜੇ ਅੱਛਾ
ਇਹਦੇ ਥੱਲੇ 15 ਕਿਲੋ ਦੁੱਧ, ਇਹ ਵੀ ਆਪਣੇ ਚੈਨਲ ਤੇ ਜਿੱਦਣ ਵੀਰ ਮਿੰਦਾ ਨਹੀਂ ਆਇਆ ਉਦਣ ਪਈ ਆ ਇਹ 1.5 ਲੱਖ ਦੀ।
ਹਾਂ ਅੱਛਾ
ਇਹ ਭਾਜੀ ਝੋਟੀ ਵਿਕੀ, 10,000 ਰੁਪਇਆ ਸਾਈ ਪਾਤੀ ਬੰਦਿਆਂ ਨੇ, ਪਰ ਝੋਟੀ ਦਾ ਇੱਕਦਮ ਥਣ ਸੁੱਜ ਗਿਆ, ਆਪਾਂ ਭੇਜੀ ਨਹੀਂ ਆ, ਫਤਿਹਗੜ੍ਹ ਚੂੜੀਆਂ ਦੇ ਲਈ।
ਹਾਂ ਹਾਂ ਹਾਂ,
ਇਹ ਹੋ ਗਈ ਜੇ ਤਿੱਲੜ, ਕੱਟੀ ਮਗਰ ਜੇ, ਥਣ ਦੇ ਵਿੱਚ ਕੋਈ ਨਾ।
ਅੱਜ ਤੇਲ ਹੋ ਗਈ ਹੈ।
ਇੱਥੇ ਆ ਵੀਰ ਸ਼ੰਭੂ, ਕੋਈ ਬਾਈ ਨਹੀਂ ਆ, ਕੋਈ ਨਾੜ ਨਹੀਂ ਆ, ਕੋਈ ਇੱਧਰ ਇਹੋ ਚਟਾ ਪੱਧਰਾ, ਪਰ ਆਪਾਂ ਭਾਜੀ ਤਿੱਲੜ ਕਰਕੇ ਦੇਣੀ ਆ।
ਨੇੜੇ ਦਿਖਾ, ਆ ਦਿਖਾ, ਆ ਆ ਆ ਲੈ। ਹਾਂ ਤੇ ਲੜ ਕਰਕੇ ਦੇ ਦੇਣੀ ਹੈ।
12 ਇਹ 15 ਕਿਲੋ ਦੁੱਧ ਹੀ ਟੀਕੇ ਟੂਕੇ ਬੜੇ ਗਰਮ ਲਾਏ ਆ। ਹੁਣ 10 ਕਿਲੋ ਲਾ ਲਓ, 11 ਲਾ ਲਓ, ਦੁੱਧ ਝੋਟੀ 13-14 ਕਿਲੋ ਹੀ ਦਊਗੀ।
ਠੀਕ ਆ।
ਪਰ ਇਹ ਵਕਤ ਹੁਣ ਵਿਚਾਰੀ ਟੀਕਿਆਂ ਦੀ ਸੜੀ ਆ, ਪਰ ਆਪਾਂ ਅੱਜ ਦੇ ਦੇਣੀ ਆ ਕਿਉਂਕਿ ਮਾਲ ਜ਼ਿਆਦਾ ਵਾ ਤੇ ਘਾਟਾ ਪਾ ਲੈਣਾ ਵਾ, ਕਿਉਂਕਿ ਮਾਲ ਸਾਂਭਿਆ ਨਹੀਂ ਜਾਂਦਾ ਇੰਨਾ।
ਹੂੰ ਹੂੰ ਆਂਦ ਕਰਾਂ ਦੇ ਪਿਓ ਚਾਰ ਦੰਦ ਝੋਟੀ ਹਰਿਆਣੇ ਜਿਹੜੀ
ਪਿਓਰ ਚੌਗੀ ਭਾਜੀ, ਪਹਿਲਾ ਸੂਆ, ਹਾਂ, ਪਿਓਰ ਹਰਿਆਣੇ ਦੀ ਆ। ਲੇਵਾ ਲੂਆ ਵੀ ਸ਼ੰਭੂ ਵਿਖਾ ਦੇ ਅੱਗੇ ਪਿੱਛੇ।
ਵੇਖ, ਬਿਲਕੁਲ ਤਾਜੀ ਝੋਟੀ ਨਾਲੇ।
ਇਹ ਤੇ ਸੰਦੀਪ ਆ ਗੱਲ ਕਰਮਾਂ ਦੀ ਹੁੰਦੀ ਆ, ਠੀਕ ਆ।
ਨਹੀਂ ਠੀਕ, ਕਰਮਾਂ ਦੀ ਗੱਲ ਆ ਭਾਈ, ਬਿਲਕੁਲ।
ਉਹ ਜੇ ਬੰਦਿਆਂ ਨੂੰ ਆਪਾਂ ਭੇਜ ਦਿੰਦੇ ਤੇ ਮੰਨ ਲਾ ਤੂੰ ਮੈਂ 10,000 ਰੁਪਈਆ ਬੰਦੇ ਸਾਨੂੰ ਦੇ ਕੇ ਗਏ ਸੀ।
ਉਹਨਾਂ ਸਾਈ ਭਾਜੀ 10,000 ਰੁਪਇਆ ਪਾਈ ਸੀ, ਪਰ ਭੇਜ ਸਕਦੇ ਆ, ਪਰ ਆਪਾਂ ਭੇਜੀ ਕਿਉਂ ਨਹੀਂ ਮਹਾਨ।
ਹਾਂ,
ਆਹ ਵੇਖ ਲਓ, ਕੱਟੀ ਮਗਰ ਵਿਖਾ ਦਿਓ ਭਾਜੀ। ਇਹ 20-25 ਦਿਨਾਂ ਦੀ ਸੂਈ ਜੇ, ਆਪਣੇ ਚੈਨਲ ਤੇ ਪਈ ਆ।
20 ਭਾਈ, ਕੱਟੀ ਪਿੱਛੇ ਬੜੀ ਸੋਹਣੀ ਆ।
ਹਾਂਜੀ, ਕੱਟੀ ਮਗਰ, ਇਹ ਕੱਟੀ ਛੱਡ ਕੇ ਦੋਵੇਂ ਟਾਈਮ ਚੋਈਦੀ ਆ।
ਚਲ
ਤੇ ਡੇਢ ਦੀ ਮੈਂ ਵਿਕੀ ਸੀ, ਡੇਢ ਦੀ
ਬਸ ਠੀਕ ਆ। ਅੱਛਾ
ਅੱਧੋ ਅੱਧ ਘਾਟਾ ਪੈਣਾ ਭਾਜੀ
ਵਿਕੀ ਮੈਂ, ਹੁਣ ਅੱਧੀ ਮੈਂ ਵੱਢਣੀ ਅੱਜ ਇੱਕ
ਅੱਛਾ, ਓਹੋ,
ਇੱਕ ਥਾਂ ਦਾ,
ਇੱਕ ਥਾਂ ਦਾ
ਸਿਰਫ ਇੱਕ ਥਾਂ ਦਾ ਭਾਜੀ ਘਾਟਾ ਪੈਣਾ ਵਾ।
ਜੇ ਭਾਈ ਨਫੇ ਲੈਂਦੇ ਤਾਂ ਵਪਾਰੀ ਘਾਟੇ ਬੜੇ ਪੈਂਦੇ ਆ, ਸਹੀ ਹੈ ਕਿ ਨਹੀਂ?
ਬਿਲਕੁਲ ਭਾਜੀ, ਸਾਨੂੰ ਭਾਜੀ ਹੁਣ ਘਾਟਾ ਪਾਉਣਾ ਪੈਂਦਾ ਵਾ, ਪਰ ਅਸੀਂ ਕਿਸੇ ਨੂੰ ਕਹਿੰਦੇ ਨਹੀਂ ਆ।
ਹਾਂ, ਪਾਣਾ ਪੈਂਦਾ। ਹਾਂ,
ਤੇ ਜਿਹੜੇ ਵੀਰ ਸਾਡੇ ਲੈ ਜਾਂਦੇ ਉਹ ਜ਼ਿਆਦਾ ਮਤਲਬ ਕਿ ਕਰਦੇ ਆ, ਨੂੰ ਘਾਟਾ ਇਦਾਂ ਹੋ ਗਿਆ ਇਦਾਂ, ਸਾਨੂੰ ਵੀ ਘਾਟੇ ਭਾਜੀ ਬੜੇ ਪੈਂਦੇ ਆ।
ਇੱਕ ਵਾਰੀ ਗੱਲ ਸੁਣ ਮੇਰੀ, ਜਦੋਂ ਵਪਾਰੀ ਮੰਨ ਲਾ ਨਫਾ ਲੈਂਦਾ ਨਾ, ਜਦੋਂ ਆਹ ਚੀਜ਼ਾਂ ਨਾ ਪੈਂਦੀਆਂ ਭਾਈ, ਹੁਣ
ਪੈਂਦੇ ਪੈਂਦੇ ਆ, ਪੈਂਦੇ। ਹਾਂ ਹਾਂ,
ਹੁਣ ਇਹਨੇ ਕੱਲੀ ਨੇ ਭਾਜੀ ਕਿੰਨੇ
ਅੱਧੀ ਮੈਂ ਘਟਣੀ ਆ।
ਗਾੜੇ, ਹਾਂਜੀ।
ਡਾਉਣੇ ਆ।
ਹੁਣ ਇੰਨਾ ਨਫਾ ਹੀ ਇੱਕ ਪੂਰ ਜਦੋਂ ਲੈਣੋਂ ਰਹਿ 5-6 ਵਾਰੀ ਪਾਵਾਂਗੇ ਤੇ ਫਿਰ 2-2 4-4 ਹਜ਼ਾਰ ਨਫਾ
ਹਾਂ, ਫੇਰ
ਇੱਧਰ ਵੇਖ ਲੈ ਵੀਰ ਸ਼ੰਭੂ, ਐ ਚੱਡਾ
ਲੈਣਾ ਆਪਾਂ।
ਆ ਵੇਲੇ ਚੱਡਾ
ਚੁੱਡਾ ਐ ਇੱਧਰ ਉਹੋ ਜੀ ਵੀ ਨਹੀਂ ਆ। ਕੱਟੀ ਛੱਡੋ, ਇੱਧਰ ਦੇਖੋ ਸੀਲ ਠੰਡੀ ਆ।
ਆ ਆ, ਜਦ ਮਰਜੀ ਬਹਿ ਜਾਵੇ।
ਹਾਂ, ਉਹੋ ਜੀ ਨੀ ਗਾ, ਲੱਤ ਛੱਡੀ, ਬੱਚਾ ਮਗਰਿਆ ਛੱਡੋ, ਤਿੰਨ ਥਣ ਮੋਕੇ ਵਰਗੇ ਜੇ, ਚੌਥੇ ਦੇ ਵਿੱਚ ਨਾੜ ਗਿਲਟੀ ਨਹੀਂ ਹੈਗੀ, ਪਰ ਹੈ ਤਿੱਲੜ ਜੇ।
ਆਹ ਇਹ ਖੱਟਰ ਥੋੜੀ ਆ।
ਤਿੱਲੜਾ, ਬਿਲਕੁਲ ਬਿਲਕੁਲ।
ਆਪਾਂ ਤਿੱਲੜ ਕਰਕੇ ਦੇਣੀ ਆ 85,000 ਦੀ ਭਾਜੀ ਦੇ ਦਾਂਗੇ।
ਚਲੋ ਠੀਕ ਆ,
ਠੀਕ ਹੈ, ਜੈ ਜੀ।
5000 ਭਾਜੀ ਹੋਰ, ਜਿੱਥੇ 70,000 ਹੀ ਘਾਟਾ ਪੈਣਾ ਜੇ ਰਿਜ਼ਕ ਤੇ ਹੱਥ ਆ।
80,000 ਦੀ ਯਾਰ,
1.5 ਲੱਖ ਦੀ ਲਈ ਜੇ 80,000 ਦੀ ਭਾਜੀ ਦੇ ਦਾਂਗੇ, ਪਰ ਜਿਹਨੇ ਚੋਣੀ ਆ ਨਾ ਉਹਨੂੰ ਕੋਈ ਘਾਟਾ ਨਹੀਂ ਜੇ।
ਬਸ ਠੀਕ ਆ।
ਦੁੱਧ ਇਹਨੇ 1.5 ਲੱਖ ਵਾਲੀ ਜਿੰਨਾ ਦੇਣਾ ਵਾ, ਮਤਲਬ ਕਿ 13-14 ਕਿਲੋ ਦੁੱਧ ਹੀ ਝੋਟੀ ਥੱਲੇ, ਹੁਣ ਵੀ ਦੁੱਧ 10-11 ਕਿਲੋ ਹੈਗਾ।
ਚਲੋ ਠੀਕ ਆ।
ਆਹ 6 ਪੀਸ ਜੇ ਭਾਜੀ, ਵੇਖ ਲਓ ਝੋਟੀਆਂ।
ਲਓ ਜੀ, ਲਓ ਜੀ, 6 ਪੀਸ ਆ।
ਆਹ ਵੇਖੋ ਰਾਜਾ ਭਾਜੀ ਇੱਕ ਹੋਰ ਆ, ਪਰ ਇਹ ਆਪਾਂ ਅਗਲੀ ਵੀਡੀਓ 'ਚ ਦਰਸ਼ਨ ਕਰਾ ਦਈਏ ਮੜੇ ਜੇ।
ਇਹ ਗੱਬਣਾ।
ਗੱਬਣ ਭਾਜੀ ਝੋਟੀ ਆਪਾਂ 20 ਕਿਲੋ ਵਾਲੀ ਆ। ਇੱਧਰ ਦੇਖੋ ਭਾਜੀ ਝੋਟੀ ਆ, ਲੰਮੀ ਕਰ ਦਿੰਨੇ ਆ, ਇੱਧਰ ਦੇਖੋ।
ਅੱਛਾ ਜੱਗੀ, ਤੂੰ ਦੋਰੀ ਬਣਾ
ਇਹ ਬਸ ਦਰਸ਼ਨ ਹੀ ਕਰਾਉਣੇ ਆ, ਅਗਲੀ ਵੀਡੀਓ 'ਚ ਪਾਉਣੀ ਆ ਆਪਾਂ।
ਜੱਗੀ, ਬੜਾ ਬੜਾ ਐਂਡ ਪੀਸ ਹੈ ਜੱਗੀ।
20 ਕਿਲੋ ਵਾਲੀ ਭਾਜੀ, ਮੈਂ 20 ਕਿਲੋ ਵਾਲੀ। ਇੱਧਰ ਦੇਖੋ, ਇੱਧਰ ਦੇਖੋ ਗੱਬਣ ਜੇ ਜੀ,
ਫੜ ਫੜ ਖਾਈ ਫੜ ਜੱਗੀ, ਬੜੀ ਟੌਪ ਦੀ ਝੋਟੀ ਆ ਹੈ,
ਇਹ ਗੱਬਣ ਜੇ,
ਇੱਧਰ ਦੇਖੋ।
ਗੱਬਣ ਹਨਾ।
ਹਾਂ, ਇਹਨੇ
ਗੱਬਣ ਜੇ,
ਵਾਹ ਜੀ ਵਾਹ।
ਭਾਜੀ ਲੰਮੇ ਪੈ ਕੇ ਸੂਣਾ, 17 ਕਿਲੋ ਦੁੱਧ ਪਹਿਲਾਂ ਦਾ ਰਿਕਾਰਡ ਆ ਇਹਦਾ, ਤੇ ਐਤਕੀ ਦੂਜੇ ਸੂਏ ਸੂਣਾ ਵਾ।
ਅੱਛਾ,
ਇੱਧਰ ਦੇਖੋ ਝੋਟੀ।
ਨਹੀਂ ਝੋਟੀ ਬੜੀ ਜ਼ਬਰਦਸਤ ਆ।
ਹਾਂਜੀ, ਆਹ ਝੋਟੀ ਅਗਲੀ ਵੀਡੀਓ 'ਚ ਬਸ ਸਿਰਫ ਆਪਾਂ ਦਰਸ਼ਨ ਹੀ ਕਰਾਉਣੇ ਇਹਦੇ।
ਇਹ ਫੁੱਟ ਫੁੱਟ ਹੀ ਬਾਹਰ ਨੂੰ ਲਾਈ ਫਿਰਦੀ ਤੇ ਫੁੱਟ ਫੁੱਟ ਹੀ ਗਾਂਹ ਨੂੰ ਲਾਈ ਫਿਰਦੀ ਆ।
ਆਵੇ
ਬਹੁਤ ਵੱਡੇ ਵੱਡੇ ਤੋਹਫੇ ਭਾਜੀ ਆਪਣੇ ਕੋਲ ਹੈਗੇ ਆ, ਜਿਹੜੇ ਆਪਾਂ ਪਰਸੋਂ ਤੱਕ ਫੇਰ ਵੀਰਾਂ ਨੂੰ ਰੂਬਰੂ ਕਰਾਂਗੇ।
ਬਸ ਠੀਕ ਹੈ ਜੱਗੀ।
ਹਾਂਜੀ, ਬਹੁਤ ਵੇਖੋ ਕੱਟੀ ਭਾਜੀ, ਇੱਧਰ ਦੇਖੋ, ਆਹ ਚੀਜ਼ਾਂ ਵੇਖੋ, ਕੋਈ ਸੂਣ ਦਾ ਭਾਜੀ ਪਤਾ ਹੀ ਨਹੀਂ ਅਜੇ ਤਾਂ। ਇੱਧਰ ਦੇਖੋ, ਪੁੜੇ ਨਹੀਂ ਢਿੱਲੇ ਕਿਤੇ। ਇੱਧਰ ਦੇਖੋ, ਕੋਈ ਵੀਰ ਫੋਨ ਲਾ ਲੇ ਕਿ ਇਹਨੂੰ ਚੰਗੀ ਲੱਗੇ, ਪਰ ਮੁੱਲ ਜਾਇਜ਼ ਬਿਲਕੁਲ, ਅਗਲੀ ਯਾਰ ਵੀਡੀਓ ਤੇ ਪਾ ਕੇ ਵੇਚਾਂਗੇ।
ਮੈਂ ਨਾ ਹਜੇ ਕੋਈ ਪਤਾ ਹੀ ਕੋਈ ਨਹੀਂ ਅਜੇ, ਇਹ ਨਹੀਂ ਹਫਤਾ ਸੁਣਦੀ, ਹਫਤਾ ਨਹੀਂ ਸੁਣਦੀ। ਚਲੋ ਠੀਕ ਆ,
ਹਾਂਜੀ, ਇਹੋ 6 ਪੀਸ ਜੀ ਆਪਣੇ ਕੋਲ ਸੂਈਆਂ ਸਵਾਈਆਂ ਜੇ। ਆਪਣੀ ਆਓ ਤਸੱਲੀ ਕਰੋ, ਚੋ ਕੇ 2 ਟਾਈਮ ਚੋ, 3 ਟਾਈਮ ਚੋ, ਜੀ ਚੋਂ ਘਾਟਾ ਘਾਟਾ ਵੀ ਪਾਉਣਾ, ਜੀ ਚੋਂ ਨਫਾ ਨਫਾ ਵੀ ਲੈਣਾ।
ਬਿਲਕੁਲ ਜੀ।
ਹਾਂਜੀ, ਇਹੋ ਬਸ ਬੇਨਤੀ ਆ। ਨਾਮ ਆਪਣਾ ਜਗਜੀਤ ਸਿੰਘ ਜੇ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ 8427780953। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।